ਵਿਅਕਤੀ ਅੰਡਰਵੀਅਰ 'ਚ ਲੁਕੋ ਕੇ ਲੈ ਕੇ ਜਾ ਰਿਹਾ ਸੀ ਸੋਨਾ। ਦੁਬਈ ਤੋਂ ਕਰਦਾ ਸੀ ਵੱਡੀ ਮਾਤਰਾ 'ਚ ਸੋਨੇ ਦੀ ਸਮਗਲਿੰਗ। ਕਸਟਮ ਵਿਭਾਗ ਨੇ ਘੇਰਾ ਲਾ ਕੇ ਮੌਕੇ ਤੇ ਕੀਤਾ ਕਾਬੂ। ਜੀ ਹਾਂ, ਤਾਂ ਇੱਕ ਵਿਅਕਤੀ ਨੂੰ ਕਸਟਮ ਵਿਭਾਗ ਦੇ ਵੱਲੋਂ ਇਸ ਵੇਲੇ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਤਕਰੀਬਨ 2 ਕਿਲੋ ਸੋਨਾ ਜਿਹੜਾ ਆ ਕਸਟਮ ਵਿਭਾਗ ਨੇ ਬਰਾਮਦ ਕੀਤਾ। ਤਾਂ ਇਸ ਦੇ ਵਿੱਚੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਵਿਅਕਤੀ ਜਿਹੜਾ ਆ ਏਅਰਪੋਰਟ ਤੋਂ ਆਪਣੀ ਅੰਡਰਵੇਅਰ ਦੇ ਵਿੱਚ ਤਕਰੀਬਨ 2 ਕਿਲੋ ਸੋਨਾ ਜਿਹੜਾ ਆ ਲੈ ਕੇ ਜਾ ਰਿਹਾ ਸੀ। ਤਾਂ ਕਸਟਮ ਵਿਭਾਗ ਨੂੰ ਜਿਵੇਂ ਹੀ ਸ਼ੱਕ ਹੁੰਦਾ, ਕਸਟਮ ਵਿਭਾਗ ਦੇ ਵੱਲੋਂ ਇਸ ਵਿਅਕਤੀ ਨੂੰ ਰੋਕਿਆ ਜਾਂਦਾ, ਇਸ ਦੀ ਚੈਕਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤਾਂ ਜਿਸ ਦੌਰਾਨ ਇਸ ਦੇ ਕੋਲੋਂ ਤਕਰੀਬਨ 2 ਕਿਲੋ ਸੋਨਾ ਮਿਲਿਆ, ਜਿਸ ਦੀ ਕੀਮਤ 1.5 ਕਰੋੜ ਰੁਪਏ ਦੱਸੀ ਜਾ ਰਹੀ ਹੈ। ਜੀ ਹਾਂ, ਤਾਂ ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਵਾਪਰਿਆ, ਜਿੱਥੇ ਇੱਕ ਵਿਅਕਤੀ ਦੇ ਕੋਲੋਂ 1.5 ਕਰੋੜ ਰੁਪਏ ਦੀ ਕੀਮਤ ਦਾ ਸੋਨਾ ਜਿਹੜਾ ਆ ਕਸਟਮ ਵਿਭਾਗ ਨੂੰ ਬਰਾਮਦ ਹੋਇਆ। ਤਾਂ ਦੱਸਿਆ ਜਾ ਰਿਹਾ ਕਿ ਵਿਅਕਤੀ ਜਿਹੜਾ ਦੁਬਈ ਤੋਂ ਆ ਰਿਹਾ ਸੀ ਤੇ ਜਦੋਂ ਇਹ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚਦਾ ਹੈ, ਉੱਥੇ ਹੀ ਕਸਟਮ ਵਿਭਾਗ ਨੂੰ ਇਸ ਵਿਅਕਤੀ ਦੇ ਉੱਤੇ ਸ਼ੱਕ ਹੁੰਦਾ, ਜਿਸ ਤੋਂ ਬਾਅਦ ਕਸਟਮ ਵਿਭਾਗ ਦੇ ਵੱਲੋਂ ਇਸ ਵਿਅਕਤੀ ਦੀ ਚੈਕਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤਾਂ ਚੈਕਿੰਗ ਦੇ ਵਿੱਚ ਇਹ ਨਿਕਲਦਾ ਹੈ ਕਿ ਇਸ ਵਿਅਕਤੀ ਨੇ ਤਕਰੀਬਨ 1.5 ਕਰੋੜ ਰੁਪਏ ਦਾ ਸੋਨਾ, ਯਾਨੀ ਕਿ 2 ਕਿਲੋ ਸੋਨਾ ਆਪਣੀ ਅੰਡਰਵੇਅਰ ਦੇ ਵਿੱਚ ਲੁਕੋਇਆ ਹੋਇਆ ਸੀ ਤੇ ਲੈ ਕੇ ਜਾ ਰਿਹਾ ਸੀ। ਤਾਂ ਕਸਟਮ ਵਿਭਾਗ ਦੇ ਵੱਲੋਂ ਇਸ ਦੀ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਤੋਂ ਬਾਅਦ ਇਸ ਦੇ ਕੋਲੋਂ ਸੋਨਾ ਜਿਹੜਾ ਆ ਉਹ ਬਰਾਮਦ ਕੀਤਾ ਜਾਂਦਾ। ਤਾਂ ਕਸਟਮ ਵਿਭਾਗ ਦੇ ਵੱਲੋਂ ਹੁਣ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉੱਥੇ ਹੀ ਸੋਨਾ ਵੀ ਜਿਹੜਾ ਆ ਉਹ ਬਰਾਮਦ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਵਿਅਕਤੀ ਜਿਹੜਾ ਆ ਅੰਡਰਵੇਅਰ ਦੇ ਵਿੱਚ ਸੋਨਾ ਲੈ ਕੇ ਜਾ ਰਿਹਾ ਸੀ। ਤਾਂ ਇਹ ਵਿਅਕਤੀ ਜਿਹੜਾ ਆ ਦੁਬਈ ਤੋਂ ਆ ਰਿਹਾ ਸੀ। ਦੁਬਈ ਤੋਂ ਆ ਕੇ ਜਿਵੇਂ ਹੀ ਅੰਮ੍ਰਿਤਸਰ ਦੇ ਏਅਰਪੋਰਟ ਤੇ ਲੈਂਡ ਹੁੰਦਾ ਹੈ, ਇਸ ਨੂੰ ਕਸਟਮ ਵਿਭਾਗ ਦੇ ਵੱਲੋਂ ਗ੍ਰਿਫਤਾਰ ਜਿਹੜਾ ਆ ਉਹ ਕਰ ਲਿਆ ਜਾਂਦਾ। ਤਾਂ ਇੱਥੇ ਇੱਕ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਕੋਈ ਵਿਅਕਤੀ ਆਪਣੀ ਅੰਡਰਵੀਅਰ ਦੇ ਵਿੱਚ ਤਕਰੀਬਨ 2 ਕਿਲੋ ਸੋਨਾ ਕਿਵੇਂ ਲੈ ਕੇ ਜਾ ਸਕਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਸੋਨੇ ਨੂੰ ਇੱਕ ਪੇਸਟ ਫਾਰਮ ਦੇ ਵਿੱਚ ਤਬਦੀਲ ਕੀਤਾ ਗਿਆ ਸੀ। ਤਾਂ ਅੰਡਰਵੇਅਰ ਦੇ ਵਿੱਚ ਇਸ ਦੇ ਵੱਲੋਂ 4 ਪਾਊਚ ਜਿਹੜੇ ਨੇ ਉਹ ਸੋਨੇ ਦੇ ਪੇਸਟ ਫਾਰਮ ਦੇ ਵਿੱਚ ਤਬਦੀਲ ਕਰਕੇ ਲਾਏ ਹੋਏ ਸੀ, ਜਿਸ ਤੋਂ ਬਾਅਦ ਇਹ ਵਿਅਕਤੀ ਆਰਾਮ ਦੇ ਨਾਲ ਜਾ ਰਿਹਾ ਸੀ। ਸੋਨੇ ਦੀ ਤਸਕਰੀ ਜਿਹੜੀ ਹੈ ਇਸ ਵਿਅਕਤੀ ਦੇ ਵੱਲੋਂ ਕੀਤੀ ਜਾ ਰਹੀ ਸੀ, ਪਰੰਤੂ ਉੱਥੇ ਹੀ ਕਸਟਮ ਵਿਭਾਗ ਨੂੰ ਸ਼ੱਕ ਹੁੰਦਾ ਹੈ। ਸ਼ੱਕ ਦੇ ਆਧਾਰ ਤੇ ਕਸਟਮ ਵਿਭਾਗ ਦੇ ਵੱਲੋਂ ਇਸ ਨੂੰ ਰੋਕਿਆ ਜਾਂਦਾ ਤੇ ਇਸ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਇਸ ਦੇ ਕੋਲੋਂ ਤਕਰੀਬਨ 2 ਕਿਲੋ ਸੋਨਾ ਜਿਹੜਾ ਹੈ ਉਹ ਬਰਾਮਦ ਹੁੰਦਾ ਹੈ, ਜਿਸ ਦੀ ਕੀਮਤ ਤਕਰੀਬਨ 1.5 ਕਰੋੜ ਰੁਪਏ ਦੱਸੀ ਜਾ ਰਹੀ ਹੈ। ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਜਿਹੜੇ ਨੇ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਸੋਨੇ ਜਾਂ ਫਿਰ ਹੀਰਿਆਂ ਦੀ ਤਸਕਰੀ ਕਰਦੇ ਨੇ। ਤਾਂ ਉੱਥੇ ਦੇਖਿਆ ਜਾਂਦਾ ਹੈ ਕਿ ਲੋਕ ਜਿਹੜੇ ਨੇ ਜੈਕਟਾਂ ਦੀ ਵਿੱਚ ਹੀਰੇ ਜਾਂ ਫਿਰ ਸੋਨਾ ਪਾਉਂਦੇ ਨੇ, ਜਿਵੇਂ ਕਿ ਜਿਸ ਦੇ ਵਿੱਚ ਰੂੰ ਪਾਈ ਜਾਂਦੀ ਹੈ, ਉਸ ਦੀ ਥਾਂ ਤੇ ਉਹਨਾਂ ਦੇ ਵੱਲੋਂ ਸੋਨਾ ਜਾਂ ਫਿਰ ਹੀਰਾ ਜਿਹੜਾ ਉਹ ਲੁਕਾਇਆ ਜਾਂਦਾ। ਉੱਥੇ ਇਹ ਵੀ ਦੇਖਿਆ ਜਾਂਦਾ ਹੈ ਕਿ ਲੋਕ ਜਿਹੜੇ ਨੇ ਜਰਾਬਾਂ ਦਾ ਜਾਂ ਫਿਰ ਬੂਟਾਂ ਦੇ ਵਿੱਚ ਵੀ ਇਹਨਾਂ ਸੋਨੇ ਅਤੇ ਹੀਰਿਆਂ ਨੂੰ ਲੁਕੋ ਕੇ ਇਹਨਾਂ ਦੀ ਤਸਕਰੀ ਕਰਦੇ ਨੇ। ਪਰੰਤੂ ਇੱਥੇ ਇੱਕ ਅਨੋਖਾ ਮਾਮਲਾ ਦੇਖਣ ਨੂੰ ਮਿਲਿਆ। ਵਿਅਕਤੀ ਦੇ ਵੱਲੋਂ ਇੱਕ ਅਨੋਖਾ ਤਰੀਕਾ ਜਿਹੜਾ ਉਹ ਅਪਣਾਇਆ ਗਿਆ। ਤਾਂ ਇਸ ਵਿਅਕਤੀ ਦੇ ਵੱਲੋਂ ਤਕਰੀਬਨ 2 ਕਿਲੋ ਸੋਨੇ ਨੂੰ ਇੱਕ ਪੇਸਟ ਦੇ ਰੂਪ ਵਿੱਚ ਤਬਦੀਲ ਕੀਤਾ ਗਿਆ। ਪਾਊਚ ਦੇ ਵਿੱਚ ਪਾ ਕੇ ਅੰਡਰਵੇਅਰ ਦੇ ਵਿੱਚ ਲੁਕੋਇਆ ਹੋਇਆ ਸੀ, ਜਿਸ ਨੂੰ ਲੁਕੋ ਕੇ ਇਹ ਵਿਅਕਤੀ ਆਰਾਮ ਦੇ ਨਾਲ ਜਾ ਰਿਹਾ ਸੀ। ਤਾਂ ਕਸਟਮ ਵਿਭਾਗ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਹੁਣ 2 ਕਿਲੋ ਸੋਨਾ ਬਰਾਮਦ ਹੋਇਆ, ਜਿਸ ਦੀ ਕੀਮਤ 1.5 ਕਰੋੜ ਰੁਪਏ ਦੱਸੀ ਜਾ ਰਹੀ ਹੈ।